ਸੰਦੀਪ ਭਾਈ, ਕੀ ਹੋਇਆ ਅੱਜ? ਕਿਹੜਾ ਆਰਡਰ ਪੈਕ ਕਰੀ ਜਾਂਦੇ ਪਏ ਤੁਸੀਂ ਆਪ ਈ?
ਅੱਜ ਆਪਾਂ ਨੂੰ ਆਰਡਰ ਆਇਆ ਵਾ ਹਨੀ ਭਾਈ ਹੋਣਾਂ ਦੇ ਬ੍ਰਦਰ ਹੈਰੀ ਸੇਠੀ ਦਾ। ਅੱਗੇ ਵੀ ਭਾਈ ਹੋਣੀਂ ਕਾਫੀ ਵਾਰ ਹਾਂ।
ਉਹ ਸ਼ੂ ਵਾਲੇ ਭਾਈ ਜਿਹੜੇ? ਅੱਛਾ।
ਚੈੱਕ ਕਰੋ ਜੀ, ਬੜਾ ਸ਼ਾਨਦਾਰ ਜਿਹਾ ਮਾਡਲ ਮੰਗਾਇਆ ਮੇਰੇ ਭਰਾ ਨੇ, HK 2024, ਠੀਕ ਆ ਜੀ। ਨਾਲ ਆਪਾਂ ਭਾਈ ਹੋਣਾਂ ਨੂੰ ਭੇਜਿਆ ਵਾ ਨੈਕ ਬੈਂਡ ਡਬਲ ਬੈਟਰੀ ਵਾਲਾ, ਪਲੱਸ ਸੈਂਸਰ ਤੋਂ ਕਾਲ ਚੱਕੀ ਜਾਊਗੀ। ਇਹ ਤੁਸੀਂ ਵੀ ਬਾਏ ਕਰ ਸਕਦੇ ਹੋ। ਨਾਲ ਭਾਈ ਹੋਣਾਂ ਨੇ ਲਿਆ S9। ਆ ਚੈੱਕ ਕਰਿਓ, ਬਿਲਕੁਲ ਇੱਕ ਨੰਬਰ ਕੰਮ ਆ, ਟਰਸਟਡ ਕੰਮ ਆ। ਇਹ ਨਹੀਂ ਕਿ ਭਾਈ ਹੋਣਾਂ ਦਾ ਆਰਡਰ ਆ ਤਾਂ ਕਰਕੇ ਟਰਸਟਡ ਕੰਮ ਆ, ਸਾਰਿਆਂ ਦਾ ਹੀ ਵਧੀਆ ਕੰਮ ਆ। ਇੱਧਰ ਚੈੱਕ ਕਰੋ ਭਾਈ, ਮਾੜਾ ਕਲੋਜ਼ ਲੈ ਕੇ ਆਓ, ਮੈਂ ਮੇਰੇ ਭਰਾਵਾਂ ਨੂੰ ਦਿਖਾਵਾਂ। ਮੰਡੇ ਇੱਥੇ ਮੇਰੇ ਭਰਾਵਾਂ ਨੇ ਪਹਿਲਾਂ ਸਾਨੂੰ ਕਾਲ ਕੀਤੀ, ਫਿਰ ਅਸੀਂ ਬਕਾਇਦਾ ਇਹਨਾਂ ਨੂੰ ਫੋਟੋ ਪਾਈਆਂ। ਫਿਰ ਆ ਮੇਰੇ ਭਰਾ ਚੈਟ ਸਾਰੀ ਸੁਣ ਲਓ।
ਯਾਰ, ਐਪਲ ਵਾਂਗੂ ਜਮਾਂ ਹੀ ਪਤਲੇ ਜਿਹੇ ਨਹੀਂ ਆਉਂਦੇ, ਮੋਟੇ ਜਿਹੇ ਤਾਂ ਹੈਗੇ ਨੇ।
ਆਹ ਦੇਖੋ, ਭਾਈ ਹੋਣੀਂ ਕਹਿੰਦੇ ਜੀ ਐਪਲ ਵਾਂਗੂ, ਜੋ ਮਤਲਬ ਭਾਈ ਹੋਣਾਂ ਦੀ ਰਿਕੁਆਇਰਮੈਂਟ ਸੀ, ਉਹਨਾਂ ਨੇ ਸਾਡੇ ਤੋਂ ਡਿਮਾਂਡ ਕੀਤੀ, ਅਸੀਂ ਉਹਨਾਂ ਨੂੰ ਆਹ ਫੋਟੋ ਪਾਈਆਂ, ਕਹਿੰਦੇ ਇਹ ਓਕੇ ਆ ਪੀਸ। ਪੇਮੈਂਟ ਦਾ ਬਣ ਗਿਆ ਜੀ, ਅਸੀਂ ਸਕਰੀਨਸ਼ਾਟ ਪਾਇਆ ਪੇਮੈਂਟ ਦਾ, ਨਾਲ ਦੀ ਨਾਲ ਹੀ ਸਾਹਿਬ ਹੋਣਾਂ ਦੀ ਪੇਮੈਂਟ ਆ ਗਈ ਸਾਨੂੰ। ਫਿਰ ਐਡਰੈਸ ਆ ਗਿਆ, ਆਹ ਪੇਮੈਂਟ ਦਾ ਸਕਰੀਨਸ਼ਾਟ ਆ ਗਿਆ ਜੀ। ਆਹ ਭਾਈ ਹੋਣਾਂ ਨੂੰ ਸਾਡਾ ਆਹ ਡੱਬਾ, ਸਾਡਾ ਲੋਗੋ ਹੁੰਦਾ ਵੀ ਤੁਹਾਡਾ ਕੰਮ ਜਿਹੜਾ ਹੋਈ ਜਾਂਦਾ ਆ। ਕੰਮ ਸਾਡਾ ਸਾਰਾ ਸਿਸਟਮ ਵਾਈਜ਼ ਹੁੰਦਾ। ਉਸ ਤੋਂ ਬਾਅਦ ਕੀ ਅਸੀਂ ਪੈਕ ਕਰਦੇ ਪਏ ਆ, ਬਕਾਇਦਾ ਅਸੀਂ ਹਰ ਚੀਜ਼ ਦੀ ਕਸਟਮਰ ਨੂੰ ਫੋਟੋ ਪਾਈ ਦੀ ਆ। ਆਹ ਦੇਖੋ ਇੱਧਰ, ਹੁਣ ਭਾਈ ਹੋਣਾਂ ਦਾ ਆਰਡਰ ਕੀ ਕੀ ਆ। ਆਹ ਫੋਟੋ ਗਈ ਆ ਸਾਹਿਬ ਹੋਣਾਂ ਨੂੰ, ਠੀਕ ਆ ਜੀ, ਆਹ ਫੋਟੋ ਗਈ ਆ, ਕੀ ਕੀ ਤੁਹਾਡਾ ਅਸੀਂ ਪੈਕ ਕਰਦੇ ਪਏ ਆ। ਡਨ। ਇਹ ਹੁਣ ਪੈਕ ਹੋਊਗਾ ਇੱਥੇ ਸਾਡੇ ਕੋਲ ਬਿਲਕੁਲ ਕੈਮਰਿਆਂ ਦੇ ਸਾਹਮਣੇ ਵੀ ਕੀ ਅਸੀਂ ਪਾਉਂਦੇ ਪਏ ਆ। ਅਗਰ ਕੱਲ੍ਹ ਨੂੰ ਬਾਏ ਕੋਈ ਦਿੱਕਤ ਆਉਂਦੀ ਆ, ਕਸਟਮਰ ਕਹਵੇ ਜੀ ਸਾਡਾ ਇਹ ਨਹੀਂ ਨਿਕਲਿਆ, ਉਹ ਨਹੀਂ ਨਿਕਲਿਆ, ਤੇ ਅਸੀਂ ਪਹਿਲੀ ਗੱਲ ਤੇ ਆ ਵੀ ਖੁੱਲ੍ਹਾ ਪੀਸ ਨਹੀਂ ਪਾਉਂਦੇ ਕਦੇ ਵੀ। ਇੱਕ ਮੈਂ ਖੁੱਲ੍ਹਾ ਪੀਸ ਨਾ ਪਾਵਾਂ ਤੇ ਇੱਕ ਮੈਂ ਕਦੇ ਵੀ ਠੱਗੀ ਨਾ ਕਰਾਂ, ਇਹ ਸਾਡਾ ਹੈਗਾ ਨਾਅਰਾ। ਠੀਕ ਹੈ, ਲੈ ਕਰ ਪੈਕ ਇਹਨਾਂ ਨੂੰ। ਤੇ ਬਾਕੀ ਤੁਸੀਂ ਵੀ ਮੇਰੇ ਭਰਾ ਆਰਡਰ ਕਰੋ ਤੇ ਸਿਰਫ ਇੱਕ ਕਰੋ ਜੀ ਸੰਦੀਪ ਜਲੰਧਰ ਤੋਂ, ਕਿਉਂਕਿ ਉਹ ਬੰਦਾ ਜਿਹੜਾ ਆ ਬੜਾ ਵਿਸ਼ਵਾਸ ਵਾਲਾ ਬੰਦਾ ਆ, ਬੜਾ ਇੱਕ ਨੰਬਰ ਬੰਦਾ, ਠੱਗੀ ਨਹੀਂ ਕਰਦਾ ਕਿਸੇ ਨਾਲ ਵੀ। ਉਹ ਤੁਹਾਡੇ ਨਾਲ ਤੇ ਕੀ ਕਰੂਗਾ, ਹਨਾ? ਤੇ ਬਾਬੇ ਦਾ ਦਿੱਤਾ ਬਹੁਤ ਕੁਛ ਆ ਉਹਦੇ ਕੋਲ, ਲੇਕਿਨ ਉਹ ਸਿਰਫ ਹੈਗਾ ਪਿਆਰ ਦਾ ਭੁੱਖਾ, ਉਹ ਸਿਰਫ ਹੈਗਾ ਆਰਡਰਾਂ ਦਾ ਭੁੱਖਾ, ਉਹ ਹੈਗਾ ਸਿਰਫ ਪੈਸੇ ਦਾ ਭੁੱਖਾ। ਇਸ ਕਰਕੇ ਸਾਨੂੰ ਤੁਸੀਂ ਪੈਸਾ ਵਟਾਉਣਾ ਆ, ਉਹ ਸੰਦੀਪ ਨੂੰ ਪੈਸਾ ਵਟਾਉਣਾ ਸਿਰਫ, ਹੋਰ ਕਿਤੋਂ ਨਹੀਂ। ਭਾਈ ਨੂੰ ਪਾ ਕੋਈ ਗਿਫਟ ਗੁਫਟ ਪਾ ਵਧੀਆ ਜੀ, ਸਾਰਿਆਂ ਨੂੰ ਪਾਉਂਦੇ ਆ ਤੇ ਭਾਈ ਨੂੰ ਕਿਉਂ ਨਹੀਂ ਪਾ ਰਿਹਾ? ਏਦਾਂ ਕਰ, ਇੱਕ ਕੇਬਲ ਪ੍ਰੋਟੈਕਟਰ ਪਾ ਭਾਈ ਨੂੰ, ਇੱਕ ਆਹ ਡਾਟਾ ਕੇਬਲ ਪਾ ਮੇਰੀ ਜਾਨ ਨੂੰ। ਲੈ ਵੀ ਭਾਈ ਨੂੰ ਇੱਕ ਆਪਾਂ ਗਿਫਟ ਭੇਜਣ ਲੱਗੇ ਆ, ਜਿਹੜਾ ਕਿ ਬਹੁਤ ਹੀ ਸ਼ਾਨਦਾਰ ਚੀਜ਼ ਆ, 4 in 1 data cable. ਇਹ ਨਹੀਂ ਕਿ ਇਹਨਾਂ ਦਾ ਕੁਛ ਖਾਸ ਬੰਦੇ ਆ ਤਾਂ ਕਰਕੇ ਇਹਨਾਂ ਨੂੰ ਗਿਫਟ ਚੱਲਿਆ ਆ। ਹਰੇਕ ਬੰਦੇ ਨੂੰ ਅਸੀਂ ਕੁਛ ਨਾ ਕੁਛ ਗਿਫਟ ਪਾਈ ਦਾ ਹੀ ਪਾਈ ਦਾ ਆ। ਕਹਿੰਦੇ ਨਾ ਸਾਡੇ ਜਿਹੜਾ ਜਿੱਦਾਂ ਰਿਵਾਜ ਹੁੰਦਾ ਸੀ ਪਹਿਲਾਂ ਵੀ ਆਪਾਂ ਕੋਈ ਵਿਆਹ ਸ਼ਾਦੀ ਹੁੰਦਾ ਸੀ, ਅਖੰਡ ਪਾਠ ਭੋਗ ਹੁੰਦਾ ਸੀ ਤੇ ਆਪਾਂ ਦੁੱਧ ਲੈ ਕੇ ਜਾਂਦੇ ਸੀਗੇ ਡੋਲੂ ਦੇ ਵਿੱਚ, ਤੇ ਅੱਗੋਂ ਡੋਲੂ ਖਾਲੀ ਨਹੀਂ ਦਿੰਦੇ ਸੀਗੇ, ਹਨਾ? ਐਦਾਂ ਹੀ ਅਸੀਂ ਖਾਲੀ ਆਰਡਰ ਨਹੀਂ ਭੇਜਦੇ, ਸ਼ਗਨਾਂ ਦਾ ਕੰਮ ਆ ਤੇ ਇਸ ਕਰਕੇ ਅਸੀਂ ਕੁਛ ਨਾ ਕੁਛ ਨਾਲ ਗਿਫਟ ਪਾਈ ਦਾ ਹੀ ਆ। ਮਿਹਰਬਾਨੀ।
ਭਾਅ ਜੀ, ਆਹ ਤੁਹਾਡੇ ਕੋਲ ਸਮਾਨ ਮੰਗਵਾਇਆ ਸੀਗਾ, ਏਅਰਪੋਡਸ, ਘੜੀ, ਠੀਕ ਆ ਕਿ ਨਹੀਂ, ਨਾਲ ਸਮਾਰਟ ਵੋਚ, ਸਾਰਾ ਕੁਛ, ਆਹ ਲੀਡ ਵਗੈਰਾ, ਆਹ ਤੁਹਾਡੇ ਕਾਰਡ। ਮੈਂ ਕਿਹਾ ਸਮਾਨ ਪੂਰਾ ਐਂਡ ਰੇਟ ਦੀ ਵੀ ਪੂਰੀ ਗੱਲਬਾਤ ਆ ਤੁਹਾਡੀ। ਜਿਹੜਾ ਸਮਾਨ ਇਹ 6-7 ਹਜ਼ਾਰ ਦਾ ਮਿਲਦਾ, ਤੁਸੀਂ ਬਹੁਤ ਜਾਇਜ਼ ਮੈਨੂੰ ਦਿੱਤਾ ਵਾ। ਧੰਨਵਾਦ ਤੁਹਾਡਾ ਬਹੁਤ ਬਹੁਤ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ।